ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਫਤਿਆਬਾਦ ਦੇ ਕੋਲ 2 ਮੋਟਰਸਾਈਕਲਾਂ ਦੀ ਹੋਈ ਆਹਮੋ ਸਾਹਮਣੇ ਟੱਕਰ ਤੋਂ ਬਾਅਦ ਉੱਪਰ ਦੀ ਅਣਪਛਾਤੀ ਗੱਡੀ ਨੇ ਇੱਕ ਨੌਜਵਾਨ ਨੂੰ ਕੁਚਲਿਆ। ਮੌਕੇ ਤੇ ਨੌਜਵਾਨ ਦੀ ਮੌਤ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰਮੀਤ ਸਿੰਘ ਪੁੱਤਰ ਮੁਖਤਿਆਰ ਸਿੰਘ, ਉਮਰ ਤਕਰੀਬਨ 24-25 ਸਾਲ, ਜੋ ਆਪਣੇ ਕਿਸੇ ਕੰਮ ਲਈ ਪਿੰਡ ਭਰੋਵਾਲ ਤੋਂ ਫਤਿਆਬਾਦ ਜਾ ਰਿਹਾ ਸੀ, ਤਾਂ ਪਿੰਡ ਤੋਂ ਕੁਝ ਹੀ ਦੂਰੀ ਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਟੱਕਰ ਤੋਂ ਬਾਅਦ ਅਣਪਛਾਤੇ ਵਾਹਨ ਦੇ ਥੱਲੇ ਆ ਕੇ ਨੌਜਵਾਨ ਦੀ ਮੌਤ ਹੋ ਗਈ। ਕੁਝ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੀ ਫਤਿਆਬਾਦ ਦੇ ਪੁਲਿਸ ਮੁਖੀ ਗਜਨ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਵੀ ਜਾਂਚ ਵਿੱਚ ਆਵੇਗਾ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਪਰਿਵਾਰਕ ਮੈਂਬਰਾਂ ਨੇ ਨੌਜਵਾਨ ਦੀ ਲਾਸ਼ ਨੂੰ ਤਰਨਤਾਰਨ ਤੋਂ ਗੋਇੰਦਵਾਲ ਸਾਹਿਬ ਨੂੰ ਜਾਣ ਵਾਲੇ ਰੋਡ ਤੇ ਲਾਸ਼ ਨੂੰ ਰੱਖ ਕੇ ਇਨਸਾਫ ਦੀ ਮੰਗ ਕੀਤੀ ਹੈ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਕੀ ਨਾਂ ਤੁਹਾਡਾ ਜੀ?
ਭੋਲਾ ਸਿੰਘ।
ਕਿਹੜਾ ਪਿੰਡ ਹੈ ਜੀ?
ਭਰੋ ਵਾਲੇ ਹੀ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਇਹ ਸਾਡਾ ਭਰਾ ਹੀ ਲੱਗਦਾ ਵਾ, ਮਾਮੇ ਦਾ ਲੜਕਾ ਵਾ।
ਕੀ ਗੱਲਬਾਤ ਹੋਈ ਆ?
ਇੱਥੇ ਘਰੋਂ ਫਤਿਹਾਬਾਦ ਨੂੰ ਜਾ ਰਿਹਾ ਸੀ ਤੇ ਇੱਥੋਂ ਦੀ ਦੱਸਦੇ ਆ ਕਿ ਸਿਲੰਡਰ ਵਾਲੀ ਗੱਡੀ ਆਈ ਆ, ਉਹ ਇਹਨਾਂ ਨੂੰ ਕੁਚਲ ਕੇ, ਇੱਕ ਬੱਚੇ ਦੀ ਲੱਤ ਵੀ ਟੁੱਟੀ ਆ, ਉਹਨੂੰ ਲੈ ਕੇ ਗਏ ਆ। ਇਹਨਾਂ ਨੂੰ ਤਿੰਨਾਂ ਮੋਟਰਸਾਈਕਲਾਂ ਨੂੰ ਕੁਚਲ ਕੇ ਚਲ ਗਈ ਆ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੀ ਆ, ਕੀ ਮੰਗ ਕਰਦੇ ਜੇ?
ਪੁਲਿਸ ਪ੍ਰਸ਼ਾਸਨ ਚੋਂ ਅਸੀਂ ਇਹ ਮੰਗ ਕਰਦੇ ਆ ਕਿ ਸਾਡਾ ਜਿਹੜਾ ਵਾ ਇਨਸਾਫ ਹੋਣਾ ਚਾਹੀਦਾ ਵਾ। ਮੌਕੇ ਤੇ ਉਹ ਸਿਲੰਡਰ ਵਾਲੀ ਗੱਡੀ ਜਾਂ ਜਿਹੜੀ ਵੀ ਗੱਡੀ ਹੈਗੀ ਆ, ਉਹ ਇੱਥੇ ਲਿਆਂਦੀ ਜਾਵੇ, ਉਹਦੇ ਕੋਲ ਨੂੰ ਫੜਿਆ ਜਾਵੇ।
ਇਹ ਜਿਹੜੀ ਲਾਸ਼ ਸੜਕ 'ਤੇ ਪਈ ਆ, ਇਹ ਕਦੋਂ ਚੱਕੋਗੇ?
ਇਹ ਅਸੀਂ ਉਦੋਂ ਚੁੱਕਣੀ ਆ ਜਦੋਂ ਕਿ ਸਾਨੂੰ ਇਨਸਾਫ ਮਿਲਿਆ। ਉਹ ਗੱਡੀ ਨੂੰ ਇਹ ਵਕਤ ਫੜਿਆ ਜਾਵੇ।
ਜੇਕਰ ਇਨਸਾਫ ਨਹੀਂ ਮਿਲਦਾ ਤੇ ਫਿਰ ਅੱਗੇ ਕੀ ਕਰੋਗੇ?
ਅੱਗੇ ਤੋਂ ਇਹ ਧਰਨਾ ਇੱਥੇ ਹੀ ਰਹੂਗਾ ਪੱਕਾ। ਇੱਥੇ ਇੱਕ ਸਾਡੇ ਪਹਿਲਾਂ ਵੀ ਹੋਈ ਆ, ਪਹਿਲਾਂ ਵੀ 2 ਮੌਤਾਂ ਸਾਡੀਆਂ ਹੋ ਚੁੱਕੀਆਂ ਵਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਸੁਖਚੈਨ ਸਿੰਘ ਦੀ ਮੌਤ ਹੋ ਚੁੱਕੀ ਆ।
ਇਹ ਨੌਜਵਾਨ ਦਾ ਕੀ ਨਾਮ ਸੀਗਾ?
ਇਹਦਾ ਨਾਂ ਹੈਗਾ ਗੁਰਮੀਤ ਸਿੰਘ।
ਪਿਤਾ ਦਾ ਨਾਮ?
ਪਿਤਾ ਮੁਖਤਾਰ ਸਿੰਘ।
ਜੀ ਅੰਕਲ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮਦਾਰ ਸਿੰਘ ਜੀ, ਪਰੋਵਾਲ ਪਿੰਡ।
ਆ ਤੁਹਾਡੇ ਜਿਹੜੀ ਬੇਟੇ ਦੀ ਡੈਥ ਹੋਈ ਆ, ਕੀ ਗੱਲਬਾਤ ਹੋਈ ਆ?
ਇਹ ਗੱਲਬਾਤ ਜੀ ਸਾਨੂੰ ਪਤਾ ਲੱਗਾ ਤੇ ਉਹ ਇਹਨਾਂ ਥੋੜਾ ਮਾਰ ਕੇ ਸੁੱਟ ਕੇ ਤੇ ਬੋਟੀਆਂ ਬੋਟੀਆਂ ਕੱਢ ਕੇ ਗਾਂਹ ਗਏ ਆ। ਕੋਈ ਸੁਣਾਈ ਨਹੀਂ, ਗੱਲ ਨਹੀਂ ਬਾਤ ਨਹੀਂ ਹੋਣ ਦੇ। ਅਸੀਂ ਮਰੇ ਗਏ, ਲੁੱਟੇ ਗਏ, ਕੁੜੀ ਹੋਵੇ।
ਕੀ ਨਾਂ ਸੀ ਤੁਹਾਡੇ ਬੇਟੇ ਦਾ, ਕਿੰਨੀ ਕੁ ਉਮਰ ਸੀ?
ਗੁਰਮੀਤ, ਉਮਰ ਹੋਊ 20-22 ਸਾਲ।
ਤੇ ਕਿੱਥੇ ਚੱਲੇ ਸੀ ਇਹ?
ਹਾਂਜੀ।
ਕਿੱਥੇ ਚੱਲੇ ਸੀਗੇ?
ਚੱਲੇ ਪਤਾ ਮੈਂ ਘਰ ਬੈਠੇ, ਸਾਡੇ ਘਰ ਅੱਗੇ ਮਰ ਗਏ, ਅਸੀਂ ਘਰੇ ਹਾਂ। ਹਾਂ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੈਂ ਕਿਹਾ ਕੋਈ ਮਸਲਾ ਚਲੋ, ਇਹਨੇ ਬੋਟੀਆਂ ਕੱਢ ਗਿਆ, ਮੇਰਾ ਪੋਤਾ ਮਾਰ ਗਿਆ ਤੇ ਮੈਨੂੰ ਕੀ ਮਿਲਣਾ, ਮਾਰ ਕੇ ਸੁੱਟ ਗਏ ਆ।
ਲੱਗਾ ਕੱਚ ਵੱਜਾ ਇਹ?
ਹਾਂਜੀ।
ਪਤਾ ਲੱਗਾ ਕੱਚ ਵੱਜਾ ਜੀ?
ਪਤਾ ਟਰੱਕ 'ਚ ਰੱਖਣ ਦੇ।
ਸਿਲੰਡਰ ਵਾਲਾ ਟਰੱਕ 'ਚੋਂ 10 ਟਕੇ।
ਲਾਸ਼ ਨੂੰ ਸੜਕ ਤੇ ਰੱਖ ਕੇ ਬੈਠੇ ਹੋ, ਕੀ ਮੰਗ ਕਰਦੇ ਜੀ?
ਮੈਂ ਕਿਹਾ ਕਦੀ ਸਾਫ ਨੂੰ ਕਹਿੰਦੇ ਸਾਫ ਹੀ ਮੰਗਣਾ ਕਿ ਅਸੀਂ ਕੀ ਕਰਾਂਗਾ, ਗਰੀਬ ਬੰਦੇ ਅਸੀਂ।
ਜਾਵਾ ਉਹ ਬਾਕੀ ਮੈਂ ਕਲੀਅਰ ਕਰੂੰਗਾ।
ਕਿਸ ਥਾਣੇ ਤੋਂ ਆਏ ਤੁਸੀਂ?
ਹਾਂਜੀ, ਮੈਂ ਚੌਂਕੀ ਇੰਚਾਰਜ ਹਾਂ ਜੀ ਫਤਿਹਾਬਾਦ।
ਕਿਸ ਥਾਣੇ ਤੋਂ ਆਏ ਜੀ ਤੁਸੀਂ? ਕਿਹੜੇ ਥਾਣੇ ਤੋਂ?
ਫਤਿਹਾਬਾਦ ਚੌਂਕੀ ਇੰਚਾਰਜ।
ਫਤਿਹਾਬਾਦ ਤੋਂ ਆਏ ਜੀ।
ਠੀਕ ਹੈ ਜੀ।
ਹਾਂਜੀ ਸਰ, ਮੌਕੇ ਤੇ ਆਏ ਤੁਸੀਂ?
ਅਜੇ ਨਾ ਕਲੀਅਰ ਨਹੀਂ ਹੋ ਰਿਹਾ ਵੀ ਗੱਡੀ ਕਿਹੜੀ ਨਾਲ ਐਕਸੀਡੈਂਟ ਹੋਇਆ। ਮੈਨੂੰ ਕਲੀਅਰ ਕਰ ਲੂਗਾ, ਗੱਡੀ ਫੜ ਲਾਂਗੇ। ਮੈਂ ਕਿਹਾ ਪਰਚਾ ਦੇ ਦਿੰਦਾ, ਮੈਂ ਬਾਈ ਨੇਮ ਜਿਹੜਾ ਲਿਖਾਉਣਗੇ ਉਹਦੇ ਤੇ ਪਰਚਾ ਦੇ ਦਿੰਦਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਗੈਸ ਵਾਲੀ ਗੱਡੀ ਆ, ਉੱਤੋਂ ਹੀ ਲੰਘ ਗਈ ਹੈ ਜੀ।
ਉਹ ਯਾਰ ਗੈਸ ਵਾਲੀ ਗੱਡੀ ਆ ਤੇ ਗੈਸ ਵਾਲੀ ਗੱਡੀਆਂ ਦਾ ਪਤਾ ਕਰ ਲੈਂਦੇ ਹੁਣ ਆਪਾਂ ਨੂੰ ਜਾਂ ਤਾਂ ਕੋਈ ਪੱਕਾ ਪ੍ਰੂਫ ਹੋਵੇ ਵੀ ਆਹੋ ਗੱਡੀ, ਉਹਦੇ ਤੇ ਬਾਈ ਨੇਮ ਪਰਚਾ ਦੇ ਦਾਂਗੇ। ਮੈਂ ਕਿਹਾ ਅਨਨੋਨ ਤੇ ਪਰਚਾ ਕਰਾਓ, ਕੱਲ ਨੂੰ ਮੈਂ ਬਾਈ ਨੇਮ ਦੇ ਦੂੰਗਾ।
ਜਾਂਚ ਕਰ ਰਹੇ ਹੋ?
ਹਾਂ, ਹੁਣੇ ਮੈਂ ਪਰਚਾ ਦੇ ਦਿੰਦਾ, ਮੈਨੂੰ ਕੀ ਆ। ਇਹਦੀ ਡੈੱਡ ਬੋਡੀ ਜਮ੍ਹਾਂ ਕਰਾਉਣਗੇ, ਇਹਨੂੰ ਵਿਚਾਰੇ ਨੂੰ ਕਿਉਂ ਰੋਲਣਾ ਵਾ? ਪਰਚਾ ਮੈਂ ਹੁਣੇ ਦੇ ਦਿੰਦਾ ਵਾ, ਜਿਹਦਾ ਨਾਂ ਸਾਹਮਣੇ ਆਊ ਉਹਨੂੰ ਮੈਂ ਬਾਈ ਨੇਮ ਕਰ ਦੂੰਗਾ।
ਕੈਮਰੇ ਲੱਗੇ ਤੁਸੀਂ ਹੁਣੇ ਪਰਚਾ ਦੇ ਸਕਦੇ, ਹੁਣੇ ਕੈਮਰੇ ਵੀ ਚਲੋ ਸਾਡੇ ਨਾਲ ਅਸੀਂ ਚਾਰ ਜਣੇ ਚੱਲਦੇ, ਸਾਡੇ ਨਾਲ ਕੈਮਰੇ ਚੈੱਕ ਕਰਾਓ।
ਮੇਰੇ ਤੇ ਹੁਣੇ ਹੀ ਪਰਚਾ ਦੇਣ ਲੱਗਾ ਵਾਂ।
ਆ ਕੈਮਰਾ ਚਾਲੂ, ਕੈਮਰੇ ਚੈੱਕ ਕਰਨ ਦਾ ਕੋਈ ਭਾਰ ਨਹੀਂ ਨਾ ਭਾਜੀ।
ਨਹੀਂ ਕੈਮਰੇ 'ਚ ਕਿੱਦਾਂ ਪਤਾ ਲੱਗੂ ਵੀ ਇਹ